ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਦੁਆ ਤੇ ਅਰਦਾਸ ਰਾਜਵੀਰ ਜਵੰਦਾ ਭਰਾ ਵਾਸਤੇ ਕਿ ਰੱਬ ਸੋਹਣਾ ਉਹਨਾਂ ਨੂੰ ਸਿਹਤ ਦੇਵੇ ਜੀ, ਛੇਤੀ ਬਾਹਰ ਆਉਣ ਹਸਪਤਾਲ ਚੋਂ। ਤੇ ਬਾਕੀ ਇਹ ਕਿ ਹਰ ਬੰਦਾ ਦੁਆ, ਪ੍ਰੇ, ਅਰਦਾਸ ਜਿਹੜਾ ਕਰਨ ਡਿਆ ਉਹਨਾਂ ਵਾਸਤੇ।
ਹੋ ਰਹੀ, ਬਹੁਤ ਹੋ ਰਹੀ।
ਪਤਾ ਨਹੀਂ ਰੱਬ ਸੋਹਣੇ ਨੇ ਕਿਹਦੀ ਸੁਣਨੀ ਹੈ, ਕਿਹੜੇ ਬੰਦੇ ਦੀ ਫਰਿਆਦ, ਕਿਹੜੇ ਬੰਦੇ ਦੀ ਦੁਆ ਜਿਹੜੀ।
ਉਹ ਕਹਿੰਦੇ ਨੇ ਨਾ ਕਿ ਜਿੱਥੇ ਦਵਾਈ ਨੇ ਅਸਰ ਨਹੀਂ ਨਾ ਕਰਨਾ, ਉੱਥੇ ਦੁਆ ਨੇ ਅਸਰ ਕਰਨਾ।
ਫਿਰ ਅਰਦਾਸਾਂ ਜਿਹੜੀਆਂ ਨੇ, ਬਿਲਕੁਲ, ਉਹ ਮਤਲਬ ਅਸਰ ਕਰਦੀਆਂ ਨੇ। ਤੇ ਇਸ ਤੋਂ ਰਿਲੇਟਡ ਹੀ ਸਾਡੇ ਕੋਲ ਵੀਡੀਓ ਆਇਆ ਜੀ 2 ਘੰਟੇ ਪਹਿਲਾਂ, ਰਾਜਵੀਰ ਜਵੰਦਾ ਜੀ ਹੁਣਾਂ ਤੋਂ ਰਿਲੇਟਡ ਹੀ ਦੁਆ ਅਰਦਾਸ ਹਰ ਕੋਈ ਕਰਦਾ ਪਿਆ। ਤੇ ਹਰਿੰਦਰ ਸੰਧੂ ਨੇ ਜੀ, ਉਹਨਾਂ ਦਾ ਵੀਡੀਓ ਆਪਣੇ ਕੋਲ, ਪਹਿਲੇ ਆਪਾਂ ਵੀਡੀਓ ਵੱਲ ਚੱਲਦੇ ਆਂ।
ਅੱਛਾ, ਉਹਨਾਂ ਨੇ ਪੂਰਾ اک ਸ਼ੋਅ ਬਣਾਇਆ ਅਰਦਾਸ।
ਰਾਜਵੀਰ ਜਵੰਦੇ ਵੀਰ ਨੂੰ, ਰਾਜਵੀਰ ਜਵੰਦੇ ਵੀਰ ਨੂੰ, ਤੇਰੇ ਬਸ ਸਹਾਰੇ, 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 ਤੇਰੇ ਰੰਗ ਨਿਆਰੇ। ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਜਿੱਥੇ ਵੀ ਤੁਸੀਂ ਹੋ, ਜਿੱਥੇ ਵੀ ਬੈਠੇ ਹੋ, ਘਰ ਜਾ ਕੇ ਵੀ ਸਾਡੇ ਬਾਈ ਰਾਜਵੀਰ ਜਵੰਦਾ, ਸਾਡਾ ਬਹੁਤ ਪਿਆਰਾ ਕਲਾਕਾਰ ਭਰਾ, ਬਹੁਤ ਹੀ ਪਿਆਰਾ ਇਨਸਾਨ, ਅੱਜ ਬੜੀ ਮੁਸ਼ਕਲ ਦੇ ਵਿੱਚ ਆ, ਉਹਦੇ ਲਈ ਦੁਆ ਜ਼ਰੂਰ ਕਰਿਓ ਜੀ, ਕਿਉਂਕਿ ਤੁਸੀਂ ਇੰਨੇ ਕਲਾਕਾਰਾਂ ਨੂੰ ਪਿਆਰ ਕਰਦੇ ਹੋ, ਇੰਨੀ ਗਿਣਤੀ ਚ ਆਉਂਦੇ ਤੇ ਤੁਹਾਡੀਆਂ ਦੁਆਵਾਂ ਬੜੀ ਕੀਮਤ ਰੱਖਦੀਆਂ ਨੇ। ਸੋ ਰਾਜਵੀਰ ਜਵੰਦਾ, ਉਹਦੇ ਲਈ ਜ਼ਰੂਰ ਦੁਆ ਕਰਿਓ। ਆਹ ਦੋ ਲਾਈਨਾਂ ਬਾਬਾ ਜੀ ਦੇ ਨਾਂ ਤੇ, ਫਿਰ ਅੱਗੇ ਚੱਲਦੇ ਹਾਂ। ਆਓ ਜੀ। ਜਲ ਵਿੱਚ ਦੇਵੇਂ ਸਾਹ ਮਛਲੀ ਨੂੰ, ਖੁੱਡਾਂ ਦੇ ਵਿੱਚ ਸੱਪਾਂ ਨੂੰ, ਖੰਭ ਲਾ ਕੇ ਤੂੰ ਉੱਡਣ ਲਾਤਾ, ਜੀਵ ਜਨੌਰਾਂ ਲੱਖਾਂ ਨੂੰ। ਫੂਕ ਮਾਰਿਆਂ ਕੀੜੀ ਉੱਡ ਜਾਏ, ਫੂਕ ਮਾਰਿਆਂ ਕੀੜੀ ਉੱਡ ਜਾਏ, ਫੂਕ ਮਾਰਿਆਂ ਕੀੜੀ ਉੱਡ ਜਾਏ, ਹਾਥੀ ਕਿੰਨੇ ਭਾਰੇ, ਭਾਰੇ, ਭਾਰੇ। ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ, ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ।
ਕਿ ਹਰ ਚੀਜ਼ ਨੂੰ ਹਰ
بانس دی پوری پھکی کرتی، گنے وچ رس بھریا توں۔
گنے وچ رس بھریا توں، گنے وچ رس بھریا توں۔
رنگ برنگے پھل پھلاں نوں وکھو وکھرے کریا توں۔
وکھو وکھرے کریا توں، وکھو وکھرے کریا توں۔
اک دھرتی تے پیدا کرتے، اک دھرتی تے پیدا کرتے کوڑے مٹھے کھارے۔
کھارے، کھارے۔
تیرے رنگ نیارے داتیا،
تیرے رنگ نیارے، تیرے رنگ نیارے داتیا، تیرے رنگ نیارے۔
تیرے رنگ نیارے داتیا، تیرے رنگ نیارے۔ جیون مرن دی کنجی رکھدا ہر ویلے توں نال پھڑی۔
ہر ویلے توں نال پھڑی، ہر ویلے توں نال پھڑی۔
کل دنیا تے قابو رکھنا تیری اک کمال بڑی۔
تیری اک کمال بڑی، تیری اک کمال بڑی۔
سکھاں والے مندر نوں تاں، راجویر جوندے ویر نوں، راجویر جوندے ویر نوں تیرے بس سہارے۔
سہارے، سہارے۔
تیرے رنگ نیارے داتیا،
تیرے رنگ نیارے، تیرے رنگ نیارے داتیا، تیرے رنگ نیارے۔
تیرے ਰੰਗ ਨਿਆਰੇ ਦਾਤਿਆ, ਤੇਰੇ ਰੰਗ
ਨਿਆਰੇ, ਤੇਰੇ ਰੰਗ ਨਿਆਰੇ।
ਜ਼ਰੂਰ ਦੁਆ ਕਰਿਓ ਉਸ ਵੀਰ ਲਈ। ਮੈਂ ਮਾਲਵਾ ਟੀਵੀ ਵਾਲਿਆਂ ਦਾ ਧੰਨਵਾਦ ਕਰਦਾ ਹਾਂ, ਬਹੁਤ ਵਧੀਆ ਢੰਗ ਨਾਲ ਕਵਰੇਜ ਕਰ ਰਹੇ ਨੇ। ਸਾਡੀ ਬਿੱਟੂ ਸਾਊਂਡ ਹੈ, ਆਏ ਵਾਰੀ ਸਾਊਂਡ ਤੇ ਗਾਈ ਦਾ। ਇੱਕ ਛੋਟਾ ਜਿਹਾ ਗੀਤ ਲੋਕ ਤੱਤ, ਉਸ ਤੋਂ ਬਾਅਦ ਫਿਰ ਗਾਣਿਆਂ ਦਾ ਮਾਹੌਲ ਬਣਾਉਣਾ ਨੇ ਜੀ। ਲੰਕਾ ਢਾਹਵੇ ਭੇਤੀ ਘਰ ਦਾ। ਆਵਾਜ਼ ਠੀਕ ਆ ਰਹੀ ਹੈ ਜੀ? ਸਮਝ ਆ ਰਹੀ ਹੈ ਨਾ? ਕਿਉਂਕਿ ਬਹੁਤ ਪਿਆਰੀ ਸਾਊਂਡ ਹੈ। ਫਿਰ ਵੀ ਜੇ ਤੁਹਾਨੂੰ ਕੋਈ ਸ਼ਿਕਾਇਤ ਹੋਵੇ, ਜ਼ਰੂਰ ਦੱਸਿਓ। ਆਓ ਜੀ।
بائی گرجیت جی چمیٹا توں، ਮੇਰੇ بہت پیارے متر، بہت سارا مان کر کے گئے نیں۔ ماسٹر جی رجندر سنگھ جی کینیڈا توں، بہت سارا مان۔ او لنکا ڈھاوے بھیتی کردا۔ ماڑا کورس دے دیو تھوڑا جیہا میرے سٹیج تے، تھوڑا جیہا کورس اچی کر۔ او لنکا ڈھاوے بھیتی ਕਰਦਾ, ਹਾਮੀ ਮਤਲਬ ਦੇ ਵੱਲ ਭਰਦਾ। ਪਿੱਠ ਤੇ ਦੂਜੇ ਦੀ ਗੱਲ ਕਰਦਾ, ਪਿੱਠ ਤੇ ਦੂਜੇ ਦੀ ਗੱਲ ਕਰਦਾ, ਬੁੱਲ੍ਹ ਹਰੇਕ ਹੈ ਟੇਰਦਾ। ਆਪਣੀ ਪੀੜ੍ਹੀ ਥੱਲੇ ਸੋਟਾ ਇੱਥੇ ਕੋਈ ਨਹੀਂ ਫੇਰਦਾ। ਆਪਣੀ ਪੀੜ੍ਹੀ ਥੱਲੇ ਸੋਟਾ ਇੱਥੇ ਕੋਈ ਨਹੀਂ ਫੇਰਦਾ।
ਆਪਣੀ ਪੀੜ੍ਹੀ ਥੱਲੇ ਸੋਟਾ ਇੱਥੇ ਕੋਈ ਨਹੀਂ ਫੇਰਦਾ।
ਆਪਣੀ ਪੀੜ੍ਹੀ ਥੱਲੇ ਸੋਟਾ ਇੱਥੇ ਕੋਈ ਨਹੀਂ ਫੇਰਦਾ।
ਲਓ ਜੀ, ਇਹ ਸੀ ਵੀਡੀਓ, ਉਹ ਸ਼ੋਅ ਜਿਹਦੇ ਵਿੱਚ ਹਰਿੰਦਰ ਸੰਧੂ ਜੀ ਹੁਣਾਂ ਨੇ ਸਪੈਸ਼ਲੀ ਸ਼ੁਰੂ ਦੇ ਵਿੱਚ ਰਾਜਵੀਰ ਭਰਾ ਵਾਸਤੇ ਦੁਆ ਦੀ ਅਪੀਲ ਕੀਤੀ ਹੈ ਔਰ ਬਿਲਕੁਲ ਉਹਨਾਂ ਦਾ ਐਕਸੈਂਟ ਜਦੋਂ ਉਹ ਗਲ ਕਰ ਰਹੇ ਸਨ, ਸੁਣਾ ਰਹੇ ਸਨ, ਦੱਸ ਰਹੇ ਸਨ, ਅਰਦਾਸ ਕਰ ਰਹੇ ਸਨ ਤੇ ਹਚਕੋਲੇ ਖਾਣ ਲੱਗ ਪਏ ਸਨ।
ਹਾਂ, ਐਂਡ ਤੇ ਲਾ ਕੇ ਖੁਦ ਰੋਣ ਲੱਗੇ ਸੀਗੇ।
ਰੋਣ ਲੱਗ ਪਏ ਸਨ ਮਨ ਦੇ ਵਿੱਚ ਬਿਲਕੁਲ। ਅਸੀਂ ਉਹਨਾਂ ਦਾ ਕਮਲਾ ਗੀਤ ਕੱਲ੍ਹ ਸੁਣਨ ਡਏ ਸਾਂ। ਕਮਲਾ ਗੀਤ ਤੁਸੀਂ ਸੁਣਿਆ ਉਹਨਾਂ ਦਾ?
ਨਹੀਂ।
ਤੈਨੂੰ ਕਮਲਾ ਕਮਲਾ ਕਹਿੰਦੀ ਆਂ, ਤੇਰੇ ਪਿਆਰ ਤੋਂ ਵੀ ਹੱਸ ਪੈਂਦੀ।
ਅੱਛਾ, ਅੱਛਾ, ਹਾਂ, ਕੱਲ੍ਹ ਜਿਹੜਾ ਸੁਣਿਆ।
ਬੇਸ਼ੱਕ ਲੰਮੇ ਕੱਦ ਦੀ ਤੂੰ, ਤੇਰੀ ਅਕਲ ਨਿਆਣੀ ਆ।
ਅੱਜ ਕੱਲ੍ਹ ਕਮਲੇ ਨਹੀਂ ਲੱਭਦੇ ਤੇ ਦੁਨੀਆ ਬਹੁਤ ਸਿਆਣੀ ਆ।
ਅੱਛਾ, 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 ਨਹੀਂ ਸੁਣਿਆ।
ਇਹ ਉਹਨਾਂ ਦਾ, ਰਾਜਵੀਰ ਭਾਜੀ ਉਹਨਾਂ ਦਾ ਬਹੁਤ ਵਧੀਆ ਗੀਤ ਹੈ, ਸੁਣਿਓ ਲਾਜ਼ਮੀ। ਤੇ ਉਹ ਸੁਣਦਿਆਂ ਕੱਲ੍ਹ ਅੱਖਾਂ ਦੇ ਵਿੱਚ ਹੰਝੂ ਸਨ ਤੇ ਐਵੇਂ ਹੀ ਸਨ ਕਿ ਯਾਰ ਕਿੱਡਾ ਜਵਾਨ ਬੰਦਾ ਹੈ ਯਾਰ, ਕਿੱਡਾ, ਹਰੇ ਉਮਰ ਹੀ ਕੀ ਹੈ, 30, 32, 33 ਸਾਲ ਹੋਏਗੀ, ਸਾਡੀ ਏਜ ਦਾ ਹੋਏਗਾ।
ਆਪਣੀ ਏਜ ਦਾ।
ਠੀਕ ਹੈ।
ਇਹਨਾਂ ਦੇ ਨਾ ਜਿੰਨੇ ਵੀ ਸ਼ੋਅ ਵਗੈਰਾ ਜਾਂ ਕੋਈ ਚੀਜ਼ਾਂ ਵੇਖਦੇ ਆ ਨਾ, ਤੇ ਸਾਰੇ ਵੀਰੇ ਭਰਾ ਅੱਗੋਂ ਇਹੀ ਦੱਸਦੇ ਸੀ, ਕਹਿੰਦੇ ਪਿੰਡ ਦੇ ਵਿੱਚ ਇਹਨੂੰ ਹਰ ਬੰਦਾ, ਭਾਵੇਂ ਬੱਚਾ ਹੈ ਤੇ ਭਾਵੇਂ ਵੱਡਾ ਹੈ, ਹਰ ਬੰਦਾ ਹੀ ਕਹਿੰਦਾ ਬੜਾ ਪਸੰਦ ਕਰਦਾ ਸੀ।
ਬੀਬਾ ਬੰਦਾ ਸੀ।
ਬੀਬਾ ਬੰਦਾ ਕਹਿੰਦਾ ਯਾਰ, ਕੋਈ ਕਿਸੇ ਨਾਲ ਕਦੀ ਕਹਿੰਦਾ ਗੁੱਸੇ ਵਿੱਚ ਵੀ ਕਦੀ ਕਿਸੇ ਨਾਲ ਗੱਲ ਨਹੀਂ ਕੀਤੀ ਇਹਨੇ।
ਕਿਆ ਬਾਤ ਹੈ ਯਾਰ। ਤੇ ਰੱਬ ਨੂੰ ਪਤਾ ਨਹੀਂ ਯਾਰ, ਏਦਾਂ ਦੇ ਬੰਦੇ ਕਿਉਂ ਚਾਹੀਦੇ ਹੁੰਦੇ ਆ, ਏਦਾਂ ਦੇ ਬੰਦੇ ਜਿਹੜੇ ਹੁੰਦੇ ਨਾ।
ਦੁਆ ਕਰੋ ਉਹਨਾਂ ਵਾਸਤੇ ਜੀ।
ਬਸ।
ਹਾਂ, ਦੁਆ ਤੇ ਕਰ ਰਹੇ ਆ, ਲੇਕਿਨ ਰੱਬ ਚੰਗੇ ਬੰਦੇ ਦੁਨੀਆ ਤੇ ਰਹਿਣ ਘੱਟ ਹੀ ਦਿੰਦਾ ਵਾ।
رب سوہنا جی اوہناں نوں صحت دیوے، ایہی دعا ارداس اے۔
بالکل۔
لیکن جیہڑیاں خبراں، جیہڑے چیزاں اپڑن ڈئیاں نیں، باقی جیہڑے بھرا یار، جیہڑے لوک غلط ویڈیو بنا کے پان ڈئے نیں، اوہناں
کئی وچ ایہہ وی ہوندا، اوہ تھمبنیل دے وچ میں کئی ویڈیو ویکھدا، اوہناں نے مار دتا ہویا۔
کجھ ایہو جیہا لکھ دیندے نیں کہ جی راجویر جوندا انج ہو گیا، انج ہو گیا، تے اوہ بس کلک بیٹ دے چکراں دے وچ، کجھ تھوڑے جیہے ویوز دے چکراں دے وچ لوکاں نوں غلط گائیڈ کر کے تے اوہ مطلب ظاہر اے جیہنے وی تھمبنیل ویکھنا اے، اوہنے کلک کرنا اے کہ یار کی ہو گیا، ویکھیے تے سہی۔
صحیح گل اے یار۔
لیکن ایہہ مس لیڈ نہ کرو، مس انفارمیشن جیہڑی اے اوہ نہ کریا کرو یار۔ یا جیہڑے کنٹینٹ کریئیٹر نیں سپیشلی، اوہناں توں بینتی کراں گا کہ ویکھو جی، ایہہ بہت ایہو جیہے معاملات جیہڑے ہوندے نیں، اوہناں دے اتے اس طرح دا تھمبنیل بناؤنا تے اوہدے وچ ایہہ لکھنا کہ اس طرح دیاں چیزاں لکھنا تے بڑی ماڑی گل اے۔ باقی دعا کرو، ارداس کرو کہ صحت یاب ہون، راجویر ویرا اپنے وچ فیر واپس آئے گا ٹھیک ہو کے۔
ہے کہ اوہناں دی سٹ ہے گہری اے تھوڑی کو، ہے ٹینشن والی اے، کریٹیکل اوہناں دی ایس ٹائم۔
ویکھو جی، کریٹیکل جنی مرضی ہووے، لیکن وقت توں پہلاں تسیں فیصلہ اور اس طرح دا غلط تھمبنیل یا غلط ویڈیو
ہاں، ایہہ تے
میں کئی ایسے تھمبنیل ویکھے جنہاں نے پاسڈ اوے وی لکھ دتا ہویا۔
بڑی، ایہہ کہہ لو کہ اک نا انسانیت توں گری ہوئی حرکت ہیگی آ۔
ہاں، بالکل۔
ایداں دی کوئی حرکت نوں کرنا توں پہلے شرم آنی چاہیدی ہیگی آ۔ باقی دعا اسیں کردے
جو وی کرو، تھمبنیل وی بنانا اوہدے واسطے، اوہدی دعا واسطے، دعا واسطے بنا لوو کہ رب سوہنا اوہناں نوں جلدی صحت دیوے، اوہناں تے مہر کرے۔
کرشمے ہوندے آ بھائی، کرشمے ہو سکدے آ، رب پاک اوہناں نوں ٹھیک کر سکدا ہیگا وا۔ اسیں تسیں تے اوہنوں دعا کر سکدے آں، لیکن ٹھیک تے رب نے کرنا، ہو سکدا ٹھیک ہو جان۔
بالکل۔
لیکن کلک بیٹ واسطے جیہڑیاں حرکتاں کردے پئے نیں جیہڑے چھوٹے جیہے یوٹیوبر ہیگے، تسیں اپنے آپ نوں پیسہ کمان واسطے ایداں کر رہے او، شرم کرنی چاہیدی، ایداں نہ کرو۔ تہاڈی مہربانی ہیگی اے، ہتھ جڑے تہاڈے اگے۔
چلو جی، باقی آپاں اگلے ویڈیو چ آؤندے آں جی، تے رکھو اپنا خیال۔